ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗਿੱਦੜਬਾਹਾ ਦੇ ਨਾਮੀ ਸਿਟੀ ਕਲੱਬ ਵਿੱਚ ਅੱਜ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਅਖਿਲ ਚੌਧਰੀ IPS, SSP ਸ਼੍ਰੀ ਮੁਕਤਸਰ ਸਾਹਿਬ ਦੀਆਂ ਹਦਾਇਤਾਂ ਤਹਿਤ DSP Gidderbaha Avtar Singh ਰਾਜਪਾਲ ਦੀ ਯੋਗ ਅਗਵਾਈ ਹੇਠ SHO Gidderbaha Deepika Kamboj ਵੱਲੋਂ ਗਿੱਦੜਬਾਹਾ ਦੇ ਨਾਮੀ ਸਿਟੀ ਕਲੱਬ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਸਿਟੀ ਕਲੱਬ ਵਿੱਚ ਚੱਲਦੇ ਕਥਿਤ ਤੌਰ ਤੇ ਨਾਜਾਇਜ਼ ਜੂਏ ਸੰਬੰਧੀ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋਈਆਂ ਸਨ।
ਚੈਕਿੰਗ ਕੀਤੀ ਗਈ ਹੈ ਅੱਜ ਸਿਟੀ ਕਲੱਬ 'ਚ, ਕੁਝ ਮਿਲਿਆ ਜੀ?
ਇਹਦੇ ਵਿੱਚ ਅਸੀਂ ਚੈਕਿੰਗ ਕਰ ਰਹੇ ਹੈਗੇ ਆ ਤੇ ਕੁਝ ਸਟ੍ਰਾਈਕਰ ਵਗੈਰਾ ਮਿਲੇ ਨੇ, ਉਹਦੇ ਅਸੀਂ ਅੱਗੇ ਜਾਂਚ ਕਰਾਂਗੇ। ਹਾਲ ਦੀ ਘੜੀ ਦੇ ਵਿੱਚ ਜਿਹੜਾ ਹਜੇ ਵੀ ਕੋਈ ਇਤਰਾਜ਼ਪੂਰਵਕ ਚੀਜ਼ ਸਾਨੂੰ ਨਹੀਂ ਮਿਲੀ ਹੈਗੀ। ਫਿਰ ਵੀ ਅੱਗੇ ਮੌਕਾ ਜਿਹੜੇ ਸਮੇਂ-ਸਮੇਂ ਤੇ ਇੱਥੇ ਰੇਡਾਂ ਕੀਤੀਆਂ ਜਾਣਗੀਆਂ, ਜੇ ਕੋਈ ਵੀ ਗੈਰ ਕਾਨੂੰਨੀ ਗਤੀਵਿਧੀ ਇੱਥੇ ਸਾਹਮਣੇ ਆਉਂਦੀ ਹੈਗੀ ਤਾਂ ਫਿਰ ਮੁਕੱਦਮਾ ਦਰਜ ਕਰਕੇ ਅੱਗੇ ਕਾਰਵਾਈ ਕੀਤੀ ਜਾਊਗੀ।
ਬਾਹਰੋਂ ਵੀ ਕਹਿੰਦੇ ਆ ਕੇ ਖੇਡਦੇ ਆ ਇੱਥੇ ਜੀ ਕੋਈ?
ਇਹਦੇ ਕਰਕੇ ਹੀ ਜਿਹੜੀ ਹੈਗੀਆਂ ਨੇ ਰੇਡਾਂ ਕੀਤੀਆਂ ਜਾ ਰਹੀਆਂ ਨੇ। ਜੇ ਕੋਈ ਵੀ ਸਾਨੂੰ ਮਿਲਦਾ ਹੈਗਾ ਤਾਂ ਫਿਰ ਅਸੀਂ ਇਹਦੇ ਤੇ ਕਾਰਵਾਈ ਕਰਾਂਗੇ।
ਸੋਸ਼ਲ ਮੀਡੀਆ ਤੇ ਬਹੁਤ ਭੰਡੀ ਹੋਈ ਹੈ ਇਸ ਕਲੱਬ ਦੀ ਜੀ।
ਦੇਖੋ, ਜਿਹੜੀ ਚੀਜ਼ ਵੀ ਹੈਗੀ ਹੈ ਅਸੀਂ ਇਹਦੇ ਤੇ ਰੋਕ ਲਾਵਾਂਗੇ। ਜੇ ਕੋਈ ਵੀ ਚੀਜ਼ ਸਾਡੇ ਸਾਹਮਣੇ ਆਉਂਦੀ ਹੈ, ਅੱਗੇ ਤਫਤੀਸ਼ ਵੀ ਕਰਾਂਗੇ ਤੇ ਅੱਗੇ ਇਹਨੂੰ ਬੰਦ ਵੀ ਕਰਾਵਾਂਗੇ ਜੀ।
ਮਲੋਟ ਵੀ ਕਾਰਵਾਈ ਹੋਈ ਹੈ ਇਸ ਤਰ੍ਹਾਂ ਦੀ ਤੇ
ਦੇਖੋ, ਜਿਹੜੀ ਵੀ ਜਿੱਥੇ ਵੀ ਕੋਈ ਵੀ ਗੈਰ ਕਾਨੂੰਨੀ ਕੰਮ ਹੁੰਦਾ ਹੈਗਾ ਤੇ ਪੁਲਿਸ ਜਿਹੜਾ ਹੈਗਾ ਉਹਦੇ ਤੇ ਕਾਰਵਾਈ ਕਰੂਗੀ ਤੇ ਪੁਲਿਸ ਉਹਨੂੰ ਜਿਹੜੀ ਹੈਗੀ ਰੋਕੂਗੀ ਵੀ। ਤੇ ਸੇਮ ਅਸੀਂ ਵੀ ਇੱਥੇ ਜਿਹੜੀ ਹੈ ਰੇਡ ਕੀਤੀ ਹੈਗੀ ਹੈ, ਹਜੇ ਸਾਨੂੰ ਕੋਈ ਵੀ ਉੱਦਾਂ ਚੀਜ਼ ਨਹੀਂ ਮਿਲੀ ਹੈਗੀ। ਜੇ ਫਿਰ ਵੀ ਸਾਡੇ ਸਮੇਂ-ਸਮੇਂ ਤੇ ਰੇਡਾਂ ਅੱਗੇ ਵੀ ਕੀਤੀਆਂ ਜਾਣਗੀਆਂ, ਕੁਝ ਵੀ ਮਿਲਦਾ ਹੈਗਾ ਤਾਂ ਅਸੀਂ ਇੱਥੇ ਕਾਰਵਾਈ ਕਰਾਂਗੇ।
ਜੇ ਕੋਈ ਜਾਣਕਾਰੀ ਮੁਹੱਈਆ ਕਰਾਉਂਦਾ, ਤੁਸੀਂ ਕਰੋਗੇ ਕਾਰਵਾਈ?
ਬਿਲਕੁਲ ਕਰਾਂਗੇ ਜੀ। ਜਿਹੜਾ ਹੈਗਾ ਅਸੀਂ ਪਾਬੰਦ ਹੈਗੇ ਆ, ਅਸੀਂ ਕਾਰਵਾਈ ਜ਼ਰੂਰ ਕਰਾਂਗੇ ਜੀ।
ਮਲੋਟ ਦੇ ਬਠਿੰਡਾ ਰੋਡ ਹਾਈਵੇ ਕਿਨਾਰੇ ਬੈਂਤ ਦੀਆਂ ਪੱਖੀਆਂ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਅਤੇ ਇੱਕ ਮਾਸੂਮ ਬੱਚੀ ਨੂੰ ਦੇਰ ਸ਼ਾਮ ਹਾਦਸੇ ਨੇ ਲਪੇਟ ਵਿੱਚ ਲੈ ਲਿਆ। ਹਾਦਸੇ ਵਿੱਚ ਜ਼ਖਮੀ ਹੋਏ ਵਿਅਕਤੀ ਅਤੇ ਛੋਟੀ ਬੱਚੀ ਨੂੰ SSF ਨੇ ਪਹੁੰਚ ਕੇ ਹਸਪਤਾਲ ਦਾਖਲ ਕਰਵਾਇਆ, ਜਿੱਥੇ ਦੋਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਹਾਦਸੇ ਨੂੰ ਅੰਜਾਮ ਦੇਣ ਵਾਲੇ ਦੋ ਕਾਰ ਸਵਾਰ, ਜੋ ਕਥਿਤ ਤੌਰ ਤੇ ਸ਼ਰਾਬੀ ਹਾਲਤ ਵਿੱਚ ਦੱਸੇ ਜਾ ਰਹੇ ਹਨ, ਮੌਕੇ ਤੇ ਹਾਦਸਾਗ੍ਰਸਤ ਗੱਡੀ ਨੂੰ ਘਟਨਾ ਸਥਾਨ ਤੇ ਛੱਡ ਕੇ ਮੌਕੇ ਤੇ ਫਰਾਰ ਹੋ ਗਏ।
ਕੀ ਕਹਿਣਾ ਚਾਹੋਗੇ ਵੀ ਜਿਹੜਾ ਹਾਦਸਾ ਹੋਇਆ ਹੈ, ਕੀ ਕਾਰਨ ਕੀ ਵਾਪਰਿਆ ਸੀਗਾ? ਜਿਹੜਾ ਐਸਐਫਆਈ ਦੀ ਫੋਰਸ ਜਿਹੜੀ ਕਦੋਂ ਪਹੁੰਚੀ ਸੀ, ਕਿੰਨੇ ਲੋਕ ਜਿਹੜੇ ਜ਼ਖਮੀ ਹੋਏ?
ਸਰ ਦੇਖੋ, ਸਾਨੂੰ ਕਾਲ ਆਈ ਐਮਡੀਟੀ ਤੇ। ਜਦੋਂ ਸਾਨੂੰ ਕਾਲ ਆਈ ਸੀ, ਵਿਦਨ ਕੁਝ ਸੈਕਿੰਡ ਦੇ ਵਿੱਚ ਇੱਥੇ ਪਹੁੰਚ ਗਏ ਸੀਗੇ। ਜਦੋਂ ਆ ਕੇ ਦੇਖਿਆ ਤਾਂ ਜੋ ਆਪਣੇ ਮਰੀਜ਼ ਸੀਗੇ, ਇੱਕ ਬੱਚੀ ਸੀ ਛੋਟੀ, ਇੱਕ ਕਾਫੀ ਏਜਡ ਪਰਸਨ ਸੀਗਾ, ਉਹਨਾਂ ਦੇ ਕਾਫੀ ਮਤਲਬ ਸੱਟਾਂ ਵੱਜੀਆਂ ਸੀਗੀਆਂ। ਉਹਨਾਂ ਨੂੰ ਨਾਲ ਦੇ ਨਾਲ ਅਸੀਂ ਹਸਪੀਟਲ ਰੈਫਰ ਕਰਤਾ, ਉੱਥੇ ਹਸਪੀਟਲ ਜਾਇਆ ਗਿਆ ਤੇ ਸੀਰੀਅਸ ਹੈ ਉਹਨਾਂ ਦੀ ਕੰਡੀਸ਼ਨ। ਤੇ ਜੋ ਗੱਡੀ ਵਾਲਾ ਸੀਗਾ, ਉਹਨੂੰ ਅਸੀਂ ਮੌਕੇ ਤੇ ਸਿਟੀ ਜੋ ਥਾਣਾ ਆਪਣਾ ਮਲੋਟ, ਉੱਥੇ ਉਹਨੂੰ ਪਹੁੰਚਾ ਦਿੱਤਾ ਸਰ।
ਕਿਸ ਤਰ੍ਹਾਂ ਦੇ ਹਾਲਾਤ ਸੀ ਜੀ ਕਾਰ ਵਾਲੇ ਦੇ?
ਉਹਦੀ ਸਰ ਡਰਿੰਕ ਵਗੈਰਾ ਕਾਫੀ ਕੀਤੀ ਹੋਈ ਸੀ ਸਰ, ਤਾਂ ਹੀ ਉਹਨਾਂ ਤੋਂ ਹੋ ਸਕਦਾ ਕੰਟਰੋਲ ਨਾ ਹੋਈ ਹੋਵੇ ਗੱਡੀ, ਉਹ ਡਰਿੰਕ ਕਰਕੇ ਮੇਬੀ ਇਹ ਹਾਦਸਾ ਵਾਪਰ ਗਿਆ ਸਰ।
ਬੀਤੀ ਦੇਰ ਰਾਤ 2:30 ਵਜੇ ਮੋਗਾ ਦੇ ਪਿੰਡ ਘੱਲ ਕਲਾਂ ਦੇ ਕੋਲ ਮੋਗਾ ਲੁਧਿਆਣਾ ਹਾਈਵੇ ਤੇ ਇੱਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਕਾਰ ਤੇ ਮੋਟਰਸਾਈਕਲ ਦੀ ਟੱਕਰ ਹੋ ਗਈ। ਜ਼ਿਕਰਯੋਗ ਹੈ ਕਿ ਚਾਰ ਨੌਜਵਾਨ ਕਾਰ ਵਿੱਚ ਸਵਾਰ ਹੋ ਕੇ ਮਸਤੀ ਕਰ ਰਹੇ ਸਨ ਤੇ ਮਨਾਲੀ ਵੱਲ ਘੁੰਮਣ ਲਈ ਨਿਕਲੇ ਸਨ, ਪਰ ਮੋਗਾ ਕੋਲ ਹਾਦਸਾ ਹੋ ਗਿਆ। ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ।
ਗੱਡੀ ਹੈ ਜੀ i20, ਉਹਦੇ 'ਚ ਤਿੰਨ ਚਾਰ ਮੁੰਡੇ ਘੁੰਮਣ ਲਈ ਜਾ ਰਹੇ ਸੀਗੇ ਅਤੇ ਇੱਕ ਮੋਟਰਸਾਈਕਲ ਵਾਲਾ ਉਹਦੇ ਵਿੱਚ ਵੱਜਿਆ। ਉੱਥੋਂ ਹਸਪਤਾਲ ਲਿਜਾਂਦੇ ਅਤੇ ਰਾਹ ਦੇ ਵਿੱਚ ਹੀ ਮੌਤ ਹੋ ਗਈ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਬੁਲਾਏ ਹੋਏ ਆ, ਜੋ ਉਹਨਾਂ ਦੇ ਪਰਿਵਾਰਕ ਮੈਂਬਰ ਆਪਣਾ ਬਿਆਨ ਵਗੈਰਾ ਲਿਖਾਉਣਗੇ ਇੱਕ ਤੱਥਾਂ ਦੇ ਹਿਸਾਬ ਨਾਲ, ਉਹਨਾਂ ਜਿਨ੍ਹਾਂ ਦੇ ਖਿਲਾਫ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਇੱਕ ਟਰੱਕ ਵਾਲੇ ਦਾ ਵੀ ਵਿੱਚ ਖੜਾ ਹੋਇਆ, ਟਰੱਕ ਵਾਲੇ ਦਾ ਕੀ ਰੌਲਾ ਜੀ? ਵਿੱਚ ਵੱਜਿਆ, ਟਰੱਕ ਵੀ ਵੱਜਿਆ ਵਿੱਚ?
ਟਰੱਕ ਵਾਲਾ ਉਹ ਪਿੱਛੋਂ ਆ ਰਿਹਾ ਸੀਗਾ ਹਨੇਰੇ ਵਿੱਚ, ਉਹ ਜਦੋਂ ਗੱਡੀ ਨਹੀਂ, ਉਹਨੂੰ ਪਤਾ ਨਹੀਂ ਚੱਲਿਆ, ਪਿੱਛੋਂ ਥੋੜ੍ਹੀ ਲੱਗੀ ਆ ਗੱਡੀ ਉਹਦੀ i20 ਦੇ ਨਾਲ।
ਤੇ ਮਰਨ ਵਾਲਾ ਕਿੱਥੋਂ ਦਾ ਰਹਿਣ ਵਾਲਾ ਸਰ, ਕਿੰਨੀ ਕੁ ਉਮਰ ਉਹਦੀ ਹੈ?
ਮਰਨ ਵਾਲਾ ਅਵਤਾਰ ਸਿੰਘ ਸਨ of Balwinder Singh ਹੈ ਜੀ, ਵਾਸੀ ਕਾਲਸੀ, ਥਾਣਾ ਰਾਏਕੋਟ, ਲੁਧਿਆਣਾ ਦਿਹਾਤੀ ਦਾ।
ਇਹ ਕਿੱਥੇ ਜਾ ਰਹੇ ਸੀ, ਕੁਛ ਪਤਾ ਲੱਗਿਆ ਘੁੰਮਣ ਵਗੈਰਾ ਜਾਂ ਮਤਲਬ ਕਿੰਨੇ ਜਾਣੇ ਸੀ ਕਾਰ 'ਚ?
ਇਹ ਘੁੰਮਣ ਵਗੈਰਾ ਤਾਂ ਹਜੇ ਤਾਂ ਪਤਾ ਨਹੀਂ, ਉਹ ਕਹਿੰਦੇ ਘੁੰਮਣ ਜਾਣਾ ਸੀ, ਇਹਦੇ ਪਲਾਨ ਵਗੈਰਾ ਬਣਾ ਰਹੇ ਸੀਗੇ ਤਿੰਨ ਚਾਰ ਜਣੇ ਮੁੰਡੇ, ਅਤੇ ਅੱਗੇ ਘਰੇ ਜਾ ਕੇ ਫਿਰ ਮੁੜ ਕੇ ਉਹ ਤੋਂ ਬਾਅਦ ਹੀ ਜਾਣਾ ਜੂਣਾ ਸੀ ਇਹਨਾਂ ਨੇ।
ਹਾਂਜੀ, ਮੈਨੂੰ ਐਂ ਪਤਾ ਲੱਗਿਆ ਜੀ, ਮੈਨੂੰ ਤੜਕੇ ਕਿਸੇ ਮੈਂਬਰ ਨੇ ਦੱਸਿਆ ਜੀ, ਉਹ ਤੋਂ ਪਤਾ ਲੱਗਿਆ ਜੀ। ਉਹਨੇ ਦੱਸਿਆ ਜੀ ਆ ਕੇ ਵੀ ਐਂ ਕਰਕੇ ਵੀ ਤੇਰੇ ਭਾਈ ਦਾ ਵੀ ਆਧਾਰ ਕਾਰਡ ਤੇ ਨਾਮ ਲਿਖਿਆ ਸੀ ਬਲਵਿੰਦਰ ਸਿੰਘ ਕਾਲਸਾ ਤੋਂ, ਇਹਦਾ ਨਾਮ ਸੀ ਆਪਣਾ ਭਾਈ ਦਾ ਨਾਮ ਸੀਗਾ ਸੁਖਦੇਵ ਸਿੰਘ ਜੀ, ਨਾਂ ਦਾ ਕੋਈ ਨਿੱਕਾ ਸੀ ਵੀ ਕਹਿੰਦੇ ਸੀ ਘਰੇ ਜੀ ਅਸੀਂ। ਇਹਦਾ ਕਰਕੇ ਮੈਨੂੰ ਉਦੋਂ ਪਤਾ ਲੱਗ ਗਿਆ ਜੀ। ਫਿਰ ਮੈਨੂੰ ਉਹਨੇ ਦੱਸਿਆ ਜੀ ਐਂ ਕਰਕੇ ਵੀ ਤੇਰੇ ਭਾਈ ਦੇ ਡੈਥ ਹੋਈ ਵੀ ਬਿੱਲੂ ਦਾ ਮੁੰਡਾ ਜੀ ਕਾਲਸਾ ਤੋਂ, ਆਧਾਰ ਕਾਰਡ ਤੇ ਪਤਾ ਲੱਗ ਗਿਆ ਜੀ।
ਕਿੱਥੋਂ ਤੇ ਕਿੱਥੇ ਜਾ ਰਹੇ ਸੀ ਤੁਹਾਡਾ ਬ੍ਰਦਰ, ਕੁਛ ਪਤਾ ਲੱਗਿਆ?
ਇਹ ਜੀ ਮੈਨੂੰ ਪਤਾ ਨਹੀਂ ਇਹ ਕੰਮ ਕਰਦੇ, ਮੈਂ ਤਾਂ ਜੀ ਇਹਨਾਂ ਨੂੰ ਅੱਡ ਵੱਡਾ ਜੀ, ਇਹੀ ਕੰਮ ਕਰਦੇ ਇੱਧਰ ਆਪਣੇ ਮੋਗੇ ਜੀ। ਮੈਨੂੰ ਤਾਂ ਜੀ ਤੜਕੇ ਪਤਾ ਲੱਗਿਆ ਜੀ ਵੀ ਐਂ ਕਰਕੇ ਆਹ ਗੱਲ ਪਤਾ, ਮੈਂ ਸੁੱਤਾ ਪਿਆ ਸੀ।
ਹਾਦਸਾ ਰਾਤ ਦਾ ਹੋ ਸਕਦਾ ਜਾਂ
ਇਹ ਰਾਤ ਦਾ ਜੀ 3 ਵਜੇ ਦਾ ਕਹਿੰਦੇ ਆ ਜੀ।
ਤੇ ਕਿਹਦੇ ਵਿੱਚ ਵੱਜਿਆ, ਕੁਛ ਪਤਾ ਲੱਗਿਆ?
ਇਹ ਗੱਡੀ 'ਚ ਲੱਗਿਆ ਜੀ, ਕਹਿੰਦੇ ਆਪਣੀ ਛੋਟੀ ਗੱਡੀ 'ਚ, ਛੋਟੀ ਗੱਡੀ ਨਾਲ ਤੇ ਮੋਟਰਾਂ ਦਾ ਐਕਸੀਡੈਂਟ ਹੋਇਆ ਜੀ।
ਤੇ ਟਰੱਕ ਵਾਲੇ ਦਾ ਕੀ ਰੌਲਾ ਵਿੱਚ?
ਟਰੱਕ ਵਾਲਾ ਦਾ ਜੀ ਮਗਰੋਂ ਗੱਡੀ ਲੱਗੀ ਜੀ, ਇਹਦਾ ਵਿਚਾਰੇ ਦਾ ਮਗਰੋਂ ਆਹ ਚੱਕਰ ਪਿਆ ਜੀ।
ਜਿਹੜਾ ਮਰਨ ਵਾਲਾ ਉਹਦਾ ਕੀ ਨਾਮ ਕੀ ਹੈ?
ਉਹਦਾ ਨਾਮ ਜੀ ਨਿੱਕਾ ਕਹਿੰਦੇ ਆ ਜੀ, ਤਾਂ ਉਹਨੂੰ ਊਂ ਗੁਰਮੇਲ ਵੀ ਕਹਿੰਦੇ ਜੀ ਘਰੇ ਉਹਨੂੰ।
ਕਿਹੜੇ ਪਿੰਡ ਦਾ ਰਹਿਣ ਵਾਲਾ?
ਕਾਲਸਾਂ ਦਾ ਰਹਿਣ ਵਾਲਾ ਜੀ।
हादसा सर पहले ऐसा ये हुआ था, हम लोग पीछे से आए थे, कार खड़े थे, जब तक ब्रेक लगाया कार में लग गया हमारा गाड़ी पीछे से। मोटरसाइकिल इधर रोड पे गिरा था, तो खींच के इधर किया तो हमारे गाड़ी का बम्पर के आगे आ गया मोटरसाइकिल, बंदा पीछे मरा हुआ था।
मरा कौन है, मोटरसाइकिल वाला, कार वाला?
ये नहीं पता हमको से कार वाला है कि मोटरसाइकिल वाले हैं, अभी तक हमको ये पता नहीं लगा है कौन सा बंदा है ये।
एक बंदा मरा है?
एक बंदा मरा है जी।
ਮੋਗਾ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਇੱਕ ਮਹਿਲਾ ਤੇ ਇੱਕ ਨੌਜਵਾਨ ਨੂੰ 310 ਗ੍ਰਾਮ ਹੈਰੋਇਨ, ਦੋ ਨਾਜਾਇਜ਼ ਪਿਸਟਲ ਤੇ 40,000 ਦੀ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਿਕ ਇਹ ਦੋਵੇਂ ਲੰਬੇ ਸਮੇਂ ਤੋਂ ਹੈਰੋਇਨ ਸਪਲਾਈ ਕਰਨ ਦਾ ਧੰਦਾ ਕਰਦੇ ਸਨ।
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਦੀ ਕੜੀ ਵਿੱਚ ਬੀਤੇ ਦਿਨੀ ਸਾਡੀ CIA Moga ਦੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਇੱਕ ਮੁਕੱਦਮਾ ਦਰਜ ਕਰਕੇ ਅਸੀਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ। ਇਹਨਾਂ ਦੀ ਪਛਾਣ ਕਰਮਵੀਰ ਕੌਰ ਉਰਫ ਕਿਰਨਾ ਅਤੇ ਆਕਾਸ਼ਦੀਪ ਸਿੰਘ ਉਰਫ ਨਿੱਕਾ ਵਜੋਂ ਹੋਈ ਹੈ। ਇਹ ਦੋਨੋਂ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ 310 ਗ੍ਰਾਮ ਹੈਰੋਇਨ, 40,000 ਡਰੱਗ ਮਨੀ ਤੇ ਦੋ ਨਜਾਇਜ਼ ਹਥਿਆਰ ਬਰਾਮਦ ਹੋਏ ਨੇ। ਇਹ ਦੋਨੋਂ ਵਿਅਕਤੀ ਇੱਕ i20 i10 ਕਾਰ ਦੇ ਵਿੱਚ ਸੀਗੇ ਤੇ ਜੋ ਹਥਿਆਰ ਬਰਾਮਦ ਹੋਏ ਆ, ਉਹ ਇੱਕ 30 ਬੋਰ ਦਾ ਪਿਸਟਲ ਤੇ 315 ਬੋਰ ਦਾ ਦੇਸੀ ਕੱਟਾ।
ਇਹ ਕੀ ਆਪਸ ਵਿੱਚ ਰਿਲੇਸ਼ਨ ਕੀ ਹੈ ਦੋਨਾਂ ਦਾ?
ਇਹ ਦੋਨੋਂ ਇੱਕ ਦੂਜੇ ਦੇ ਜਾਣਕਾਰ ਸੀਗੇ। ਜੋ ਕਿਰਨਾ ਹੈ, ਇਸ ਤੇ ਪਹਿਲਾਂ ਵੀ ਚਾਰ ਪੰਜ ਮੁਕੱਦਮੇ ਦਰਜ ਨੇ ਤੇ ਜਿਹੜਾ ਆਕਾਸ਼ਦੀਪ ਹੈ, ਇਸ ਤੇ ਪਹਿਲਾਂ ਇੱਕ ਮੁਕੱਦਮਾ ਦਰਜ ਹੈ।
ਕਿੱਥੋਂ ਸਰ ਹਥਿਆਰ ਦੀ ਕੀ ਇਹਨਾਂ ਨੇ ਕਰਨਾ ਸੀਗਾ, ਹਥਿਆਰ ਕਾਹਦੇ ਵਾਸਤੇ ਰੱਖੇ ਸੀ?
ਇਹ ਇਹਨਾਂ ਦਾ ਅੱਜ ਰਿਮਾਂਡ ਲਿਆ ਜਾ ਰਿਹਾ। ਇਹਨਾਂ ਤੋਂ ਬਾਕੀ ਪੁੱਛਗਿੱਛ ਕੀਤੀ ਜਾਏਗੀ ਵੀ ਇਹ ਹੈਰੋਇਨ ਵੀ ਇਹਨਾਂ ਨੇ ਕਿੱਥੋਂ ਲਿਆਂਦੀ ਸੀ, ਕਿਹਨੂੰ ਦੇਣੀ ਸੀ ਅੱਗੇ ਤੇ ਹਥਿਆਰਾਂ ਦਾ ਕੀ origin ਹੈ।
ਸਮਰਾਲਾ ਦੇ ਪਿੰਡ ਭਗੌਰ 'ਚ ਅਣਪਛਾਤੇ ਸ਼ਰਾਰਤੀ ਅਨਸਰਾਂ ਵੱਲੋਂ ਜਾਨਵਰ ਦਾ ਮਾਂਸ ਅਤੇ ਹੋਰ ਇਤਰਾਜ਼ਯੋਗ ਸਮਾਨ ਧਾਰਮਿਕ ਸਥਾਨ ਤੇ ਰੱਖਣ ਅਤੇ ਪਿੰਡ ਦੇ ਬੋਹੜ ਦਰਖਤ ਵਿੱਚ ਗਊ ਦਾ ਸਿਰ ਰੱਖਣ ਕਾਰਨ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਸਾਹਮਣੇ ਆਇਆ। ਪਿੰਡ ਦੇ ਸਾਬਕਾ ਪੰਚ ਨੇ ਇਲਜ਼ਾਮ ਲਗਾਇਆ ਹੈ ਕਿ ਪਿੰਡ ਦੇ ਸ਼ਰਾਰਤੀ ਅਨਸਰ ਵੱਲੋਂ ਗਊ ਦਾ ਸਿਰ ਵੱਢ ਉਸ ਨੂੰ ਪਿੰਡ ਦੇ ਬੋਹੜ ਵਿੱਚ ਰੱਖ ਦਿੱਤਾ ਤੇ ਉਸ ਦੇ ਨਾਲ ਹੋਰ ਇਤਰਾਜ਼ਯੋਗ ਸਮਾਨ ਵੀ ਰੱਖ ਦਿੱਤਾ ਸੀ।
ਮਾਮਲਾ ਜੀ ਦੇਖੋ, ਗਊ ਹੱਤਿਆ ਦਾ ਮਾਮਲਾ ਕੋਈ ਪਹਿਲਾਂ ਵੀ ਇਹ ਅੱਜ ਤੋਂ 2-3 ਮਹੀਨੇ ਪਹਿਲਾਂ ਜਿਹੜਾ ਆਪਣੇ ਪੌਦ ਦੇ ਪੁਲ ਤੇ ਗਊਆਂ 20-22 ਗਊਆਂ ਮਾਰੀਆਂ ਸੀਗੀਆਂ, ਉਹਦੇ ਸੰਬੰਧ 'ਚ ਬੜਾ ਧਰਨਾ ਵੀ ਲੱਗਿਆ, ਪਰ ਅਸੀਂ ਫਿਰ ਵੀ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ, ਸਰਕਾਰ ਦੀ ਗੱਲ ਮੰਨਦੇ ਹੋਏ ਵੀ ਅੱਗੇ ਤੋਂ ਇਹ ਕੰਮ ਸਾਡੇ ਇਲਾਕੇ 'ਚ ਨਹੀਂ ਹੋਊਗਾ, ਵੀ ਮੁੜ ਕੇ ਅਸੀਂ ਇਹ ਧਰਨਾ ਨਹੀਂ ਲਾਵਾਂਗੇ, ਪਰ ਇਹ ਦੁਬਾਰਾ ਗਊ ਹੱਤਿਆ ਨਾ ਹੋਵੇ।
ਨਹੀਂ, ਦੇਖੋ, ਆਪਾਂ ਹਰ ਟਾਈਮ ਇੱਜ਼ਤ ਕਰਦੇ ਆ, ਨਹੀਂ ਕਰਦੇ ਤੁਸੀਂ ਇਹ ਦੱਸੋ ਅਸੀਂ ਕਿਹੜੇ ਵੇਲੇ ਨਹੀਂ ਕਰਦੇ ਹੈਗੇ? ਲਿਆਓ ਆ ਗੱਲ ਕਰੋ ਬਾਬਾ ਜੀ, ਮਾੜੇ ਉੱਠ ਕੇ ਕਰ ਲਓ ਇੱਕ ਵਾਰ
ਮੁਜਰਮ ਵੀ ਫੜੇ ਗਏ, ਮੁੜ ਕੇ ਕੋਈ ਕਾਰਵਾਈ ਨਹੀਂ।
ਕੱਢ ਦੇ
ਫੇਰ ਡੇਢ ਮਹੀਨੇ ਬਾਅਦ, ਹੁਣ ਤੋਂ 15-20 ਦਿਨ ਪਹਿਲਾਂ, ਡੇਢ ਮਹੀਨੇ ਪਹਿਲਾਂ ਫੇਰ ਉਹੀ ਕੰਮ ਚੱਲਿਆ। ਅੱਜ ਜਿਹੜੀ ਰਾਤ ਦੀ ਗੱਲ ਹੈ, ਉਹ ਬੰਦੇ ਨੇ ਗਊ ਵੱਢ ਕੇ ਉਹਦਾ ਧੜ ਉੱਥੇ ਪਿਆ ਜਿੱਥੇ ਬਣਿਆ ਹੋਇਆ ਤੇ ਗਊ ਨੂੰ ਧੜ ਰੱਖ ਕੇ ਤੇ ਟੂਣਾ ਕਰਿਆ ਹੋਇਆ।
ਆ ਫੋਨ ਵਿੱਚ ਰੱਖ ਲਓ ਯਾਰ।
ਉਸ ਬੰਦੇ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਆ, ਪਤਾ ਨਹੀਂ ਕਿਹੜੀ ਸ਼ਹਿ ਤੇ ਉਹ ਬੰਦਾ ਛੱਡਤਾ, ਉਹਤੇ ਕੋਈ ਕਾਰਵਾਈ ਨਹੀਂ ਕਰੀ ਗਈ। ਸਾਨੂੰ ਉਹ ਬੰਦਾ ਸਲਾਖਾਂ ਦੇ ਪਿੱਛੇ ਚਾਹੀਦਾ।
ਧਾਰਮਿਕ ਭਾਵਨਾਵਾਂ ਨੂੰ ਠੇਸ ਦਾ ਵੱਡਾ ਮਾਮਲਾ ਹੈ, ਉਹਨੂੰ ਛੱਡਿਆ ਕਿਉਂ ਗਿਆ?
ਛੱਡ ਇਹ ਤਾਂ ਇਹਨਾਂ ਨੂੰ ਪੁੱਛਣ ਯੋਗ ਹੈ ਜੀ। ਅਸੀਂ ਬੈਠ ਕੇ ਗੱਲ ਕਰ ਰਹੇ ਹਾਂ ਵੀ ਉਹਨੂੰ ਅਰੈਸਟ ਕਰੋ ਜਾਂ ਗੱਲ ਕਰੋ, ਉਹ ਬੈਠ ਕੇ ਫੋਨਾਂ ਤੇ ਗੱਲ ਕਰ ਰਹੇ ਨੇ। ਜਾਂ ਅਸੀਂ ਹੁਣ ਇੱਥੇ ਆ ਕੇ ਬਹਿ ਗਏ ਤਾਂ ਗੱਡੀ ਭਜਾਈ ਆ। ਸਾਨੂੰ ਉਹ ਬੰਦਾ ਅੰਦਰ ਚਾਹੀਦਾ। ਜੇ ਉਹ ਛੁੱਟੂਗਾ, ਇਹ ਤੋਂ ਵੱਡਾ ਧਰਨਾ ਲੱਗੂਗਾ ਤਾਂ ਵੱਡੀ ਕਾਰਵਾਈ ਪਊਗੀ।
ਹੁਣ ਧਰਨਾ ਉਦੋਂ ਤੱਕ ਚੱਲਦਾ ਰਹੂਗਾ ਜੀ?
ਤੇ ਇਹਦਾ ਕੰਟੀਨਿਊ ਬੈਠਾਂਗੇ, ਚਾਹੇ ਮੀਂਹ ਆਵੇ, ਹਨੇਰੀ ਆਵੇ, ਪਰ ਸਾਨੂੰ ਉਹ ਬੰਦਾ ਅੰਦਰ ਚਾਹੀਦਾ। ਜੇ ਉਹਦੇ ਨਾਲ ਕੋਈ ਵੀ ਲਿਹਾਜ਼ ਪੁਲਿਸ ਨੇ ਕਰੀ ਤਾਂ ਵੱਡਾ ਜਿਹੜਾ ਇਲਜ਼ਾਮ ਹੈ, ਇਹ ਪੁਲਿਸ ਨੂੰ ਭੁਗਤਣਾ ਪੈਣਾ ਜੀ।
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਰਮਨ ਵਡੇਰਾ ਜੀ, ਮੈਂ ਸ਼ਿਵ ਸੈਨਾ ਯੂਥ ਦਾ ਪ੍ਰਧਾਨ ਹਾਂ ਜੀ। ਅੱਜ ਤਕਰੀਬਨ ਸਾਨੂੰ ਸਵੇਰੇ 11 ਕੁ ਵਜੇ ਅਮਿਤ ਮੋਦਗਿਲ ਜੀ ਦਾ ਫੋਨ ਆਇਆ ਕਿ ਭਾਈ ਸਾਡੇ ਪਿੰਡ ਗਊ ਹੱਤਿਆ ਹੋਈ ਆ ਜੀ। ਅਸੀਂ ਜਦੋਂ ਪਹੁੰਚੇ ਆ ਇੱਥੇ ਤੇ ਸਾਨੂੰ ਤਾਂ ਮਾਮਲਾ ਖੁਰਦ-ਬੁਰਦ ਕਰਨ ਦੀ ਉਹ ਗੱਲ ਜਾਪੀ ਆ।
ਮੋਬਾਈਲ ਲੈ ਜਾ।
ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਸੇ ਲਈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ, ਜਲਦੀ ਤੋਂ ਜਲਦੀ ਕਾਰਵਾਈ ਕਰੋ, ਚਾਹੇ ਮੀਂਹ ਆਵੇ, ਹਨੇਰੀ ਆਵੇ, ਅਸੀਂ ਇੱਥੇ ਹੀ ਬੈਠੇ ਹਾਂ ਜੀ।
ਇਸ ਵਾਰ ਪੂਰਾ ਜੋਰਾਂ ਦੇ ਮੀਂਹ ਪੈ ਰਿਹਾ ਹੈ ਤੇ ਸੜਕ।
ਭਾਈ ਅਸੀਂ ਬੈਠੇ ਹਾਂ ਜੀ। ਹਿੰਦੂ ਧਰਮ ਦੀ ਬੇਅਦਬੀ ਹੋਈ ਆ, ਨਾਲ ਨਾਲ ਸਿੱਖ ਧਰਮ ਦੀ ਬੇਅਦਬੀ ਹੋਈ ਆ, ਕਿੰਨੀਆਂ ਕੁ ਬੇਅਦਬੀਆਂ ਕਰਾਈ ਜਾਈਏ? ਪੰਜਾਬ ਆ ਜੀ। ਜੇ ਅੱਜ ਇਹਨਾਂ ਨੇ ਨਾ ਕੋਈ ਚੱਜ ਨਾਲ ਸੁਣਵਾਈ ਕੀਤੀ ਤੇ ਕੱਲ੍ਹ ਨੂੰ ਇਸ ਤੋਂ ਵੱਡਾ ਸੰਘਰਸ਼ ਕਰਾਂਗੇ, ਦਿੱਲੀ ਹਾਈਵੇ ਜਾਮ ਕਰਾਂਗੇ, ਸਾਰਾ ਸ਼ਹਿਰ ਵੀ ਬੰਦ ਕਰਵਾਵਾਂਗੇ ਜੀ।
ਜਦੋਂ ਤੁਸੀਂ ਗੱਲ ਕੀਤੀ ਪੁਲਿਸ ਪ੍ਰਸ਼ਾਸਨ ਨਾਲ, ਕੋਈ ਠੋਸ ਜਵਾਬ ਨਹੀਂ ਮਿਲਿਆ?
ਕੋਈ ਕੁਝ ਵੀ ਨਹੀਂ ਜੀ, ਉਹ ਤਾਂ ਆਪਣੇ ਫੋਨਾਂ ਤੇ ਲੱਗੇ ਹੋਏ ਨੇ ਜੀ। ਆਪਾਂ ਕੀ ਕਿਸੇ ਨੂੰ ਕਹਿ ਸਕਦੇ ਆ ਜੀ? ਅਫਸਰ ਨੇ ਜੀ ਅੱਜ ਦੇ ਮੌਕੇ ਦੇ ਲਿਆਕਤ ਦੇ ਹਿਸਾਬ ਨਾਲ ਜੋ ਸਰਕਾਰਾਂ ਕਹਿ ਰਹੀਆਂ ਨੇ ਉਹੀ ਹੋ ਰਿਹਾ ਜੀ।
ਭਗੌਰ ਤੋਂ ਫੋਨ ਆਇਆ ਸੀਗਾ ਜੀ ਸਾਨੂੰ ਵੀ ਉਰੇ ਕਿਸੇ ਜਾਨਵਰ ਦਾ ਸਿਰ ਪਿਆ ਹੈ, ਵੀ ਜਾਨਵਰ ਦਾ ਸਿਰ ਪਿਆ ਹੈ। ਤੇ ਚਲੋ ਅਸੀਂ ਗਏ ਆ ਜੀ। ਇਹ ਕੱਲ੍ਹ ਦੀ ਗੱਲ, ਕੱਲ੍ਹ ਦੀ ਘਟਨਾ ਦੱਸੀ ਜਾ ਰਹੀ ਹੈ। ਪ੍ਰਸ਼ਾਸਨ ਨੇ ਮੌਕੇ ਤੇ ਚਲੋ ਸਾਨੂੰ ਤਾਂ ਅੱਜ ਪਤਾ ਲੱਗਿਆ, ਪ੍ਰਸ਼ਾਸਨ ਨੇ ਮੌਕੇ ਤੇ ਜਾ ਕੇ ਸਾਨੂੰ ਪਤਾ ਲੱਗਿਆ ਵੀ ਪਰਚਾ ਦਰਜ ਕੀਤਾ ਇਹ ਚੀਜ਼ ਤੇ। ਤੇ ਉਸ ਤੋਂ ਬਾਅਦ ਸਿੰਘਾਂ ਸ਼ਹੀਦਾਂ ਦੀ ਜਗ੍ਹਾ ਦੇ ਉੱਤੇ ਇੱਕ ਲਿਫਾਫੇ ਦੇ ਵਿੱਚ ਪਾ ਕੇ ਮਾਸ ਪਿਆ ਸੀਗਾ ਤੇ ਉਹਦੇ ਵਿੱਚ ਆਪਾਂ ਕਹਿ ਦਈਏ ਗੁੜ ਰੱਖਿਆ ਹੋਇਆ ਜਾਂ ਚੈਨੀ, ਉਹ ਚੈਨੀ ਖੈਨੀ ਜਿਹੜੀ ਆਪਾਂ ਜਰਦਾ ਕਹਿ ਸਕਦੇ ਹਾਂ, ਉਹ ਚੀਜ਼ ਰੱਖੀ ਹੋਈ ਸੀਗੀ।
ਨਹੀਂ, ਕਿਉਂ ਸ਼ਰਾਰਤੀ ਅਨਸਰ ਨੇ ਕਿਸ ਕਾਰਨ ਕੀਤਾ ਗਿਆ? ਧਾਰਮਿਕ ਜੋ ਭਾਵਨਾਵਾਂ ਠੇਸ ਪਹੁੰਚਾਈ ਜਾ ਰਹੀਆਂ ਨੇ।
ਵੀ ਦੇਖੋ, ਇਹ ਤਾਂ ਇੱਕ ਸੋਚੀ ਸਮਝੀ ਕਹਿ ਸਕਦੇ ਹਾਂ ਵੀ ਸਾਜ਼ਿਸ਼ ਲਾ ਲਓ ਜਾਂ ਕੁਛ ਵੀ ਲਾ ਲਓ, ਵੀ ਜਿਹੜੇ ਬੰਦੇ ਨੇ ਇਹ ਕਰਮ ਕੀਤਾ ਬਹੁਤ ਮਾੜਾ ਕੀਤਾ, ਭਾਈਚਾਰਕ ਸਾਂਝ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹੋ ਜਿਹੇ ਗਲਤ ਅਨਸਰਾਂ ਨੂੰ ਪ੍ਰਸ਼ਾਸਨ ਨੂੰ ਬੇਨਤੀ ਆ।
ਬੰਦਿਆਂ ਦਾ ਪਤਾ ਲੱਗਿਆ ਜੀ?
ਨਹੀਂ, ਹਾਲੇ ਫਿਲਹਾਲ ਜੀ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਜੀ।
ਅੰਮ੍ਰਿਤਸਰ ਦੇ ਵੇਰਕਾ ਇਲਾਕੇ ਵਿੱਚ ਪਿਛਲੇ ਦਿਨ ਇੱਕ ਨੌਜਵਾਨ ਦੀ ਟਰੱਕ ਹੇਠਾਂ ਆਉਣ ਕਾਰਨ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰ ਅੱਜ ਇਨਸਾਫ ਦੀ ਮੰਗ ਨੂੰ ਲੈ ਕੇ ਬਹੁਤ ਗੁੱਸੇ ਵਿੱਚ ਦਿਖਾਈ ਦਿੱਤੇ। ਉਹਨਾਂ ਨੇ ਮ੍ਰਿਤਕ ਦੀ ਲਾਸ਼ ਸੜਕ ਤੇ ਰੱਖ ਕੇ ਪ੍ਰਦਰਸ਼ਨ ਕੀਤਾ ਤੇ ਟ੍ਰੈਫਿਕ ਵੀ ਜਾਮ ਕਰ ਦਿੱਤਾ। ਪਰਿਵਾਰਕ ਮੈਂਬਰਾਂ ਦਾ ਦੋਸ਼ ਸੀ ਕਿ ਪੁਲਿਸ ਅਧਿਕਾਰੀ ਸਵੇਰ ਤੋਂ ਹੀ ਕੇਵਲ ਲਾਰੇਬਾਜ਼ੀ ਕਰ ਰਹੇ ਸਨ ਅਤੇ ਕਿਸੇ ਵੀ ਕਿਸਮ ਦੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਮੰਗ ਕੀਤੀ ਹੈ ਕਿ ਦੋਸ਼ੀ ਟਰੱਕ ਚਾਲਕ ਨੂੰ ਫੌਰੀ ਗ੍ਰਿਫਤਾਰ ਕੀਤਾ ਜਾਵੇ, ਨਿਆਂ ਦਿੱਤਾ ਜਾਵੇ।
ਮੇਰੇ ਬ੍ਰਦਰ ਹੈ ਜੀ।
ਹਾਂਜੀ, ਕੀ ਗੱਲਬਾਤ ਹੋਈ?
ਸਰ, ਕੱਲ ਦੀ ਸਾਈਡ ਮਾਰ ਕੇ ਗੱਡੀ ਵਾਲਾ ਟਰੱਕ ਬਿਲਕੁਲ ਹੀ ਸੈਂਟਰ ਚੋਂ ਵੱਜਾ ਵਾ, ਨਾਲ ਹੀ ਧੁੰਦਾ ਧੁੰਦਾ ਫੁੱਟਪਾਥ ਤੇ ਲੈ ਗਿਆ। ਉਥੋਂ ਲਾਉਂਦਾ ਲਾਉਂਦਾ ਨਾਲ ਹੀ ਘੜੀਸਦਾ ਘੜੀਸਦਾ ਮੇਰੇ ਬ੍ਰਦਰ ਨੂੰ ਨਾਲ ਹੀ ਥੱਲੇ ਸੁੱਟਤਾ। ਕਿੰਨੀ ਉਮਰ ਸੀ ਜੀ ਇਹਦੀ? 33 ਸਾਲ। ਕਿੰਨੇ ਕੁ ਵਜੇ?
ਕਦੋਂ ਦੀ ਗੱਲ ਹੈ ਜੀ?
ਇਹ ਕੱਲ ਸ਼ਾਮ ਦੀ 5:30।
ਹਾਂਜੀ, ਤੇ ਉਸ ਤੋਂ ਬਾਅਦ ਕੀ ਕਾਰਵਾਈ ਹੋਈ?
ਕਾਰਵਾਈ ਸਾਡੀ ਸੁਣਾਈ ਨਹੀਂ ਕਿਸੇ ਨੇ ਦਿੱਤੀ।
ਹਾਂਜੀ, ਫਿਰ ਮਜਬੂਰਨ ਤਾਂ ਹਾਂਜੀ।
ਅਸੀਂ ਪਰਚਾ ਦਰਜ ਇੱਥੇ ਕਰਵਾਇਆ ਸਰ। ਇਹਨਾਂ ਰਾਤੋਂ ਰਾਤ ਹੀ ਬੰਦਾ ਉੱਥੋਂ ਭਜਾਤਾ ਜੀ ਥਾਣੇ ਚੋਂ।
ਅੱਛਾ ਜੀ।
ਗੱਡੀ ਥਾਣੇ ਲੱਗੀ ਆ। ਇਹਨਾਂ ਸਾਨੂੰ ਐਡਾ ਪਹੁੰਚਲੀ ਚ ਸਵੇਰ ਨੂੰ ਪਾਇਆ, ਬੰਦੇ ਉਹਨਾਂ ਦੇ ਆ ਰਹੇ ਆ ਰਹੇ ਆ, ਅਜੇ ਤੱਕ ਨਹੀਂ ਪਹੁੰਚੇ। ਇਹ ਕਹਿੰਦੇ ਸੀ ਜਾਮ ਵੀ ਲਾਤਾ, ਲਾ ਕੇ ਵੇਖ ਲਿਆ। ਇਹ ਕਹਿੰਦੇ ਬਿਆਸ ਤੱਕ ਪਹੁੰਚੇ ਆ। ਛੋਟੇ ਛੋਟੇ ਬੱਚੇ ਜੋ ਵੇਖ ਲਓ ਤੁਹਾਡੇ ਸਾਹਮਣੇ ਆ, ਪਰ ਇਹਨਾਂ ਤੇ ਕੋਈ ਵੀ ਇਹਨਾਂ ਐਕਸ਼ਨ ਨਹੀਂ ਲਿਆ।
ਹੁਣ ਧਰਨਾ ਪ੍ਰਦਰਸ਼ਨ ਤੁਹਾਡੇ ਵੱਲੋਂ ਚੁੱਕਿਆ ਗਿਆ?
ਇਸ ਤਰ੍ਹਾਂ ਜੀ ਵੀ ਕੱਲ ਇੱਕ ਟਰੱਕ ਵਾਲੇ ਨੇ ਬਹੁਤ ਹੀ ਮਾੜੀ ਘਟਨਾ ਵਾਪਰੀ ਆ, ਟਰੱਕ ਥੱਲੇ ਕੁਚਲ ਦਿੱਤਾ ਗਿਆ, ਜਿਹਦੇ ਖਾਂ ਤੇ ਥਾਣੇ ਵੇਰਕੇ ਪਰਚਾ ਦਰਜ ਕੀਤਾ ਗਿਆ। ਪਾਰਟੀ ਜਾ ਕੇ ਉਹਦੇ ਮਾਲਕ ਜਿਹੜੇ ਉਹਨਾਂ ਨੂੰ ਲੈ ਕੇ ਆਈ ਆ, ਠੀਕ ਹੈ, ਜਿਹਦੇ ਉੱਤੇ ਪਰਚਾ ਦਰਜ ਕਰਕੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਆ। ਇਹਨਾਂ ਦਾ ਪਰਿਵਾਰ ਦਾ ਰੋਸ ਸੀ ਕਿ ਜਿਹੜੇ ਸਾਡੀ ਜਿਹੜੀ ਆ ਪੁਲਿਸ ਨੇ ਸਹੀ ਢੰਗ ਨਾਲ ਕਾਰਵਾਈ ਨਹੀਂ ਕੀਤੀ। ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਕਿ ਜਿਸ ਤਰ੍ਹਾਂ ਵੀ ਇਹ ਪਰਿਵਾਰ ਕਹੇਗਾ ਉਹਦੇ ਮੁਤਾਬਕ ਕਾਨੂੰਨ ਮੁਤਾਬਕ ਸਹੀ ਕਾਰਵਾਈ ਕੀਤੀ ਜਾਏ। ਠੀਕ ਹੈ, 100% ਜੀ, ਸਾਡੀ ਭੈਣ ਆ ਉਹ, ਉਹਨੂੰ ਸਾਫ਼ ਕਿਉਂ ਨਾ ਮਿਲੇਗਾ?
ਛੋਟੇ ਛੋਟੇ ਬੱਚੇ ਸਰ, ਛੋਟੇ ਛੋਟੇ ਬੱਚੇ ਆ, ਇਹਨਾਂ ਦੀ ਕਿਰਪਾ।
ਆਓ ਜੀ, ਆਓ ਜੀ, ਆਓ ਸਾਰੇ ਜਣੇ।
ਪੰਜਾਬ ਵਿੱਚ ਹੜ੍ਹ ਪ੍ਰਬੰਧਾਂ ਨੂੰ ਲੈ ਕੇ ਗੁਰਦਾਸਪੁਰ ਦੇ ਨਹਿਰੀ ਵਿਭਾਗ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਇਸ ਬਾਰੇ ਨਹਿਰੀ ਵਿਭਾਗ ਦੇ ਐਸਡੀਓ ਅਮਿਤ ਕੁਮਾਰ ਨੇ ਦੱਸਿਆ ਕਿ ਗੁਰਦਾਸਪੁਰ ਵਿੱਚ ਨਹਿਰੀ ਵਿਭਾਗ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਇੱਕ ਕੰਟਰੋਲ ਰੂਮ ਬਣਾਇਆ ਗਿਆ ਹੈ, ਜਿੱਥੇ 24 ਘੰਟੇ ਕਰਮਚਾਰੀ ਡਿਊਟੀ ਦੌਰਾਨ ਦਿੰਦੇ ਹਨ ਅਤੇ ਇੱਕ ਫੋਨ ਨੰਬਰ ਵੀ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ ਵਿਭਾਗ ਵੱਲੋਂ 10 ਕਰੋੜ ਰੁਪਏ ਦਰਿਆਵਾਂ ਨੂੰ ਪੱਕਾ ਕਰਨ ਵਾਸਤੇ ਖਰਚੇ ਗਏ ਹਨ ਤੇ ਸਫਾਈ ਦੇ ਕੰਮ ਵੀ ਕਰਵਾਏ ਜਾ ਰਹੇ ਹਨ।
ਸਫਾਈ ਨਹਿਰਾਂ ਦੀ ਹੈ ਹੀ ਨਹੀਂ ਕਿ ਪਾਣੀ ਸੂਏ 'ਚ ਆ ਨਹੀਂ ਰਿਹਾ ਜੀ।
ਹੂੰ
ਹਾਂਜੀ, ਤੇ ਟੇਲਾਂ ਤੇ ਪਾਣੀ ਜਾਣ ਡਿਆ, ਸਫਾਈ ਹੈ ਨਹੀਂ। ਵੇਖੋ ਤੁਹਾਡੇ ਸਾਹਮਣੇ ਸਫਾਈ ਤਾਂ ਹੋ ਨਹੀਂ ਰਹੀ ਦੀ।
ਹੂੰ
ਹਾਂਜੀ, ਇੱਟਾਂ ਟੁੱਟੀਆਂ ਨੇ, ਹਰ ਪਾਸੇ ਸੂਏ ਦਾ ਮਾੜਾ ਹਾਲ ਆ।
ਘਾਹ ਬੂਟ ਵਿੱਚ ਬੜਾ, ਹੋਰ ਕੀ ਕੀ ਵਿੱਚ ਬੂਟੀ ਬਾਟੀ?
ਘਾਹ ਬੂਟ ਬਹੁਤ ਜ਼ਿਆਦਾ ਵਿੱਚ ਜੀ। ਬੂਟੀ ਬਾਟੀ ਆ ਸਭ ਕੁਝ ਵਿੱਚ, ਵੇਖੋ ਘਾਹ ਕਿੰਨਾ ਵਾ।
ਹੂੰ ਤੇ ਜਿਹੜਾ ਸਰਕਾਰੀ ਦੇ ਟੇਲਾਂ ਦੇ ਪਾਣੀ ਪਜਾਮਾ ਕਿੰਨਾ ਕੁ ਪੁੱਜ ਗਿਆ?
ਹਾਂਜੀ, ਟੇਲਾਂ ਦੇ ਪਾਣੀ ਕਿੰਨਾ ਕੁ ਪਹੁੰਚਾ? ਪਾਣੀ ਪਹੁੰਚ ਨਹੀਂ ਡਿਆ ਟੇਲਾਂ ਤੇ ਜੀ, ਪਾਣੀ ਘੱਟ ਹੀ ਪਹੁੰਚਣ ਡਿਆ।
ਹੂੰ ਇਹ ਕਿਹੜੀ ਟੇਲ ਆ?
ਇਹ ਮੁਸਤਾ ਨੂੰ ਜਾਂਦੀ, ਬੱਚਕ ਨੂੰ ਜਾਂਦੀ ਹੈ ਜੀ।
ਅੱਛਾ, ਹੋਰ ਵੀ ਕਹਿੰਦੇ ਉਹ ਜੀ ਜਿਹੜੇ ਖਾਲੇ ਬਣਾਏ ਰੁੜ ਗਏ ਉਹ ਵੀ।
ਹਾਂ, ਚੌਰਾਂ ਤੱਕ। ਸਾਡੇ ਉੱਧਰ ਰੋਹੀ ਵਾਲ ਖਾਲੇ ਬਣਿਆ, ਖਾਲੇ ਨਵੇਂ ਬਣੇ, ਖਾਲੇ ਰੁੜ ਗਏ ਆ ਜੀ।
ਹੂੰ
ਖਾਲੇ ਸੀਮਿੰਟ ਹੀ ਨਹੀਂ ਪਾਇਆ ਖਾਲ ਦੇ ਵਿੱਚ, ਕੱਚਾ ਸੀਮਿੰਟ ਮਾੜਾ ਮੋਟਾ ਪਾਇਆ, ਖਾਲ ਰੁੜ ਗਿਆ ਸਾਰੇ, ਟੁੱਟ ਗਿਆ, ਪਾਣੀ ਪਾਣੀ ਨਹੀਂ ਜਾਣ ਡਿਆ।
ਹੂੰ
ਹਾਂਜੀ,
ਤੇ ਜਿਹੜੀ ਸਰਕਾਰ ਦਾਅਵੇ ਕਰਦੀ ਸੀ?
ਦਾਅਵੇ ਤਾਂ ਸਰਕਾਰ ਬਥੇਰੇ ਕਰਦੀ, ਆਹ ਕਰ ਦਾਂਗੇ, ਜੇ ਕਰਦਾ। ਸਰਕਾਰ ਨੇ ਕੀਤਾ ਕੀ ਆ? ਕੱਖ ਨਹੀਂ ਕੀਤਾ ਜੀ, ਸਿਰਫ ਵੋਟਾਂ ਵਾਸਤੇ ਹੀ ਆ।
ਹੂੰ ਹੂੰ ਨਹਿਰਾਂ ਦੀ ਸਫਾਈ ਹੋਈ ਕੋਈ?
ਕੋਈ ਨਹਿਰਾਂ ਸਫਾਈ ਨਹੀਂ ਹੋਈ, ਕੀਤੀ ਆ ਮਾੜੀ ਮੋਟੀ ਕੀਤੀ, ਕੀ ਸਫਾਈ ਕੀਤੀ ਇਹਨਾਂ?
ਮੇਰਾ ਨਾਮ ਗੁਰਦੀਪ ਸਿੰਘ ਆ ਅਤੇ ਮੈਂ ਮੁਸਤਫਾ ਜੱਟਾਂ ਦਾ ਕਿਸਾਨ ਆ।
ਹੂੰ।
ਮੇਰੀ ਜ਼ਮੀਨ ਦੋ ਖਾਲਿਆਂ 'ਤੇ ਪੈਂਦੀ ਆ। ਇੱਕ ਖਾਲਾ ਨਵਾਂ ਪਿੰਡ ਸਰਦਾਰਾਂ ਭੁੰਬਲੀ ਨੂੰ ਜਾਂਦਾ, ਦੂਸਰਾ ਇੱਥੇ ਬੱਬੇ ਵਾਲੀ ਗਾਜੀਕੋਟ ਤੋਂ ਰਜਵਾਹ ਨਿਕਲਦਾ। ਅਤੇ ਅਸੀਂ ਕੋਸ਼ਿਸ਼ ਤੇ ਸਾਡੀ ਇਹ ਹੁੰਦੀ ਆ ਵੀ ਅਸੀਂ ਵੱਧ ਤੋਂ ਵੱਧ ਖੇਤੀ ਦੇ ਲਈ ਨਹਿਰੀ ਪਾਣੀ ਦੀ ਵਰਤੋਂ ਕਰੀਏ। ਜੇ ਨਹਿਰੀ ਪਾਣੀ, ਕੁਦਰਤੀ ਪਾਣੀ ਦੀ ਵਰਤੋਂ ਕਰਾਂਗੇ ਤਾਂ ਥੱਲੜਾ ਪਾਣੀ ਵੀ ਬਚੂਗਾ ਅਤੇ ਬਿਜਲੀ ਵੀ ਬਚੇਗੀ ਅਤੇ ਜ਼ਿਮੀਂਦਾਰ ਵੀ ਬਚੇਗਾ। ਇਸ ਕਰਕੇ ਇਹ ਪੰਜਾਬ ਸਰਕਾਰ ਨੇ ਜੇ ਨਹਿਰੀ ਪਾਣੀ ਦੀ ਪ੍ਰਬੰਧ ਦੀ ਘਾਟ ਕਾਰਨ ਵੀ ਟਾਈਮ ਦੇ ਨਾਲ ਖਾਲਿਆਂ ਦੀ ਸਫਾਈ ਨਹੀਂ ਹੋਈ, ਟਾਈਮ ਦੇ ਨਾਲ ਟੈਂਡਰ ਨਹੀਂ ਹੁੰਦੇ। ਜੇ ਟੈਂਡਰ ਹੁੰਦੇ ਆ ਤਾਂ ਉਸ ਟਾਈਮ ਹੁੰਦੇ ਆ ਵੀ ਉਹ ਉੱਧਰੋਂ ਪਾਣੀ ਝੋਨੇ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਅਤੇ ਉਹ ਪਾਣੀ ਛੱਡ ਦਿੰਦੇ ਆ ਅਤੇ ਫਿਰ ਮਾੜੀ ਮੋਟੀ ਜੇਸੀਬੀ ਫੇਰ ਕੇ ਅਤੇ ਉਹ ਖਾਨਾ ਪੂਰਤੀ ਕਰਕੇ ਅਤੇ ਉਹ ਸਾਰਾ ਕੰਮ ਸਫਾਈ ਦਾ ਲਪੇਟ ਲਿਆ ਜਾਂਦਾ ਅਤੇ ਕਰੋੜਾਂ ਰੁਪਈਏ ਦਾ ਜਿਹੜਾ ਉਹ ਹੇਰਾਫੇਰੀ ਹੋ ਜਾਂਦੀ ਆ, ਤੇ ਹੇਰਾਫੇਰੀ ਹੋਣ ਕਰਕੇ ਉਹ ਜ਼ਿਮੀਂਦਾਰ ਨੂੰ ਟਾਈਮ ਦੇ ਨਾਲ ਟੇਲਾਂ 'ਤੇ ਪਾਣੀ ਨਹੀਂ ਪਹੁੰਚਦਾ, ਪੂਰਾ ਨਹੀਂ ਪਹੁੰਚਦਾ, ਤੇ ਜ਼ਿਮੀਂਦਾਰਾਂ ਵਿਚਾਰਿਆਂ ਨੂੰ ਬੋਰੀਆਂ ਲਾਉਣੀਆਂ ਪੈਂਦੀਆਂ ਨੇ ਮੋਗਿਆਂ ਦੇ ਅੱਗੇ, ਬੋਰੀਆਂ ਲਾ ਕੇ ਫਿਰ ਪਾਣੀ ਚਾੜਿਆ ਜਾਂਦਾ ਜਿਹੜਾ ਕਿ ਮਾੜਾ ਮੋਟਾ ਹੁੰਦਾ। ਕਈ ਖਾਲੇ ਸਰਕਾਰ ਨੇ ਪੱਕੇ ਕੀਤੇ ਆ ਤੇ ਉਹ ਪੱਕੇ ਮਗਰੋਂ ਹੋਏ ਆ ਤੇ ਟੁੱਟ ਹੋ ਗਏ ਤੇ ਗਏ ਆ। ਕਰੋੜਾਂ ਰੁਪਈਆ ਸਰਕਾਰ ਨੇ ਉਹ 'ਤੇ ਇਨਵੈਸਟ ਕੀਤਾ, ਪਰ ਉਹ 'ਤੇ ਘਟੀਆ ਮਟੀਰੀਅਲ ਹੋਣ ਕਰਕੇ, ਪੂਰਾ ਮਟੀਰੀਅਲ ਨਾ ਲਾਉਣ ਕਰਕੇ ਉਹ ਕਈ ਜਗ੍ਹਾ ਤੋਂ ਟੁੱਟ ਜਾਂਦਾ, ਤੇ ਟੁੱਟਣ ਕਰਕੇ ਕਈ ਵਾਰਾਂ ਦੋ ਦੋ ਦਿਨ ਉਹ 'ਚ ਪਾਣੀ ਨਹੀਂ ਛੱਡਿਆ ਜਾਂਦਾ ਸੂਏ ਦੇ ਵਿੱਚ, ਤੇ ਟਾਈਮ ਦੇ ਨਾਲ ਜ਼ਿਮੀਂਦਾਰ ਨੂੰ ਪਾਣੀ ਨਹੀਂ ਮਿਲਦਾ ਤੇ ਬਿਜਾਈ ਦਾ ਕੰਮ ਜਿਹੜਾ ਵਾ ਉਹ ਲੇਟ ਹੁੰਦਾ, ਬੜੀ ਪਰੇਸ਼ਾਨੀ ਹੁੰਦੀ ਆ। ਅਸੀਂ ਤੇ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਕਿਉਂ ਬਾਰ-ਬਾਰ ਸੂਏ ਟੁੱਟਦੇ ਆ, ਕਿਉਂ ਬਾਰ-ਬਾਰ ਇੱਦਾਂ ਹੁੰਦਾ। ਇਸ ਕਰਕੇ ਅਸੀਂ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਵੇ, ਜਿਹੜੇ ਕੰਕਰੀਟ ਦੇ ਬਣੇ ਖਾਲੇ ਆ ਉਹਨਾਂ ਦਾ ਦੇਖਿਆ ਜਾਵੇ ਵੀ ਇਹ ਜਿਹੜਾ ਘਟੀਆ ਮਟੀਰੀਅਲ ਲੱਗਾ ਉਹਦਾ ਜ਼ਿੰਮੇਵਾਰ ਕੌਣ ਆ, ਇਹ ਕਿੱਥੇ ਹੇਰਾਫੇਰੀ ਹੋਈ ਆ, ਕਿਉਂ ਇੱਦਾਂ ਹੋਇਆ ਵਾ, ਉਹਨੂੰ ਠੀਕ ਕਰਵਾਇਆ ਜਾਵੇ ਤੇ ਖਾਲਿਆਂ ਦੇ ਵਿੱਚ ਪੂਰਾ ਪ੍ਰਾਪਰ ਪਾਣੀ ਛੱਡਿਆ ਜਾਵੇ। ਜੇ ਪਾਣੀ ਪੂਰਾ ਛੱਡਾਂਗੇ ਤੇ ਸਾਡਾ ਹੇਠਲਾ ਪਾਣੀ ਵੀ ਬਚੇਗਾ, ਤੇ ਹੇਠਲਾ ਪਾਣੀ ਬਚਾਉਣਾ ਇਸ ਮੌਕੇ ਬਹੁਤ ਜ਼ਰੂਰੀ ਆ, ਤੇ ਖੇਤੀ ਵਾਸਤੇ ਲਾਹੇਵੰਦ ਵਾ ਇਹ ਜਿਹੜਾ ਸਾਡਾ ਕੁਦਰਤੀ ਪਾਣੀ ਆ। ਇੰਨਾ ਕੁਝ ਕਹਿੰਦਾ ਹੋਇਆ ਇਹ ਮਹਿਕਮਿਆਂ ਤੋਂ ਜਾਂਚ ਦੀ ਮੰਗ ਕਰਦਾ।
ਗੁਰਦਾਸਪੁਰ ਦੇ ਨਹਿਰੀ ਵਿਭਾਗ ਦਾ ਪੁਰਾਣਾ ਕਾਗਜ਼ੀ ਰਿਕਾਰਡ ਪਿਛਲੇ ਕਈ ਦਿਨਾਂ ਤੋਂ ਦਫ਼ਤਰ ਦਾ ਬਰਾਂਡੇ ਵਿੱਚ ਰੁਲ ਰਿਹਾ ਹੈ, ਜਿਸ ਵਿੱਚ ਕਈ ਕਰਮਚਾਰੀ ਦੇ ਆਧਾਰ ਕਾਰਡ ਦੀਆਂ ਫੋਟੋ ਸਟੇਟ ਕਾਪੀਆਂ ਵੀ ਮੌਜੂਦ ਹਨ, ਜਿਨ੍ਹਾਂ ਦੀ ਦੁਰਵਰਤੋਂ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਰਿਕਾਰਡ ਸੰਭਾਲਣ ਦੀ ਬਜਾਏ ਦਫ਼ਤਰ ਦੇ ਕਮਰੇ ਦੇ ਬਾਹਰ ਕੂੜੇ ਕਚਰੇ ਵਾਂਗ ਢੇਰ ਲਗਾਇਆ ਹੋਇਆ ਹੈ, ਜਿਸ ਵਿੱਚ ਦਫ਼ਤਰ ਦੇ ਕਈ ਸੀਕ੍ਰੇਟ ਕਾਗਜ਼ ਵੀ ਹੋ ਸਕਦੇ ਹਨ। ਬਰਸਾਤ ਦੇ ਮੌਸਮ ਵਿੱਚ ਇਹ ਖਰਾਬ ਵੀ ਹੋ ਸਕਦੇ ਹਨ।
ਕੁਛ ਨਹੀਂ ਜੀ, ਇਹ ਰਿਕਾਰਡ ਸਾਰਾ ਸੈੱਟ ਕਰਕੇ ਰੱਖ ਰਹੇ ਹਾਂ ਜੀ ਬਸ ਉੱਥੇ। ਹਾਂਜੀ, ਬਾਹਰ ਤਾਂ ਕੱਢਿਆ ਕਿਉਂਕਿ ਕਾਫੀ ਰਿਕਾਰਡ ਸੀ ਨਾ, ਮਤਲਬ ਸੀਰੀਅਲ ਵਾਈਜ਼ ਵੇਖ ਕੇ ਉਹ ਰੱਖ ਰਹੇ ਹਾਂ ਸਾਰਾ ਇੱਥੇ।
ਪਾਣੀ ਨਹੀਂ ਬਾਹਰ ਕੱਢ ਦੇਣਾ ਪਿਆ, ਖਲਾਰਾ ਪਿਆ।
ਅੱਗੇ ਪਿੱਛੇ ਵੇਖੋ ਸਾਰੀਆਂ, ਤੁਸੀਂ ਵੇਖ ਸਕਦੇ ਹੋ, ਬੋਰੀਆਂ 'ਚ ਪਾ ਕੇ ਸਾਰਾ ਮਤਲਬ ਉੱਦਾਂ ਰੱਖ ਰਹੇ ਹਾਂ, ਸੀਰੀਅਲ ਵਾਈਜ਼ ਰੱਖ ਰਹੇ ਹਾਂ ਕਰਕੇ।
ਨਹੀਂ, ਜਦੋਂ ਡਿਊਟੀ ਤੋਂ ਆਫ ਹੋ ਜਾਂਦੇ ਹੋ, ਜੇ ਮਿਸ
ਉਹ ਇੱਥੇ ਨਹੀਂ ਜੀ ਨਹੀਂ, ਸਾਰੇ ਸਾਡੇ ਚੌਂਕੀਦਾਰ ਹੁੰਦੇ ਇੱਥੇ ਸਾਰੇ ਹੁੰਦੇ ਆ।
ਉਹ ਰਿਕਾਰਡ ਤੇ ਰਾਤ ਨੂੰ ਪਿਆ ਰਹਿੰਦਾ, ਅਸਲ ਜੇ ਚੋਰੀ ਹੋ ਜਾਏ ਕੋਈ ਨਹੀਂ ਯੂਜ਼ ਕਰ।
ਹਾਂਜੀ ਹਾਂਜੀ, ਇੱਥੇ ਸਾਰੇ ਚੌਂਕੀਦਾਰ ਵਗੈਰਾ ਸਾਡੇ ਰਾਤ ਵੀ ਇੱਥੇ ਹੁੰਦੇ ਆ ਜੀ।
ਕੋਈ ਮਿਸਯੂਜ਼ਿੰਗ ਹੋ ਤੇ ਕੌਣ ਜ਼ਿੰਮੇਵਾਰ ਹੈ?
ਹਾਂਜੀ, ਨਹੀਂ ਜੀ, ਮਿਸਯੂਜ਼ਿੰਗ ਨਹੀਂ ਹੁੰਦਾ, ਸਾਰਾ ਕਰ ਰਹੇ ਆ, ਬਸ ਇਹ ਕਰ ਲੈਣਾ ਛੇਤੀ, ਇਹ ਵੀ ਚੁੱਕ ਕੇ ਰੱਖ ਦੇਣਾ ਕਿਉਂਕਿ ਕਾਫੀ ਰਿਕਾਰਡ ਸੀ ਨਾ ਪੁਰਾਣਾ, ਨਾਲ ਹੈ ਵੀ ਇਹ ਹੈ ਵੀ ਮਤਲਬ ਕਾਫੀ ਪੁਰਾਣਾ ਰਿਕਾਰਡ ਆ ਨਾ ਜੀ, 35 40 ਸਾਲ ਪੁਰਾਣਾ ਰਿਕਾਰਡ ਹੈ ਜੀ।
ਇਹਨੇ ਮਹੀਨੇ ਦਾ ਪਿਆ ਬਾਹਰ, ਇਹਨੇ ਮਹੀਨਾ ਹੋ ਗਿਆ ਪਿਆ। ਤੇ ਉਹ ਖਿਲਾਰ ਉਹ ਬਾਹਰ ਖਿਲਾਰ ਨਹੀਂ ਹੁੰਦਾ।
ਨਹੀਂ ਜੀ ਨਹੀਂ, ਉਹ ਸਾਰਾ ਰੱਖ ਰਹੇ ਹਾਂ ਸਾਂਭ ਕੇ। ਹਾਂਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।